ਸਾਰਾ ਆਇਆ ਆ ਗਏ ਜੀ ਮਾਸਟਰ ਜੀ ਆਮਨ ਪ੍ਰੋਮਿਸ ਕੀਤਾ ਤਾਂ ਨਾ ਤੇ ਟਿਊਸ਼ਨ ਲਾ ਕੇ ਆਏ ਹੋ ਕਿੰਨੇ ਬੱਚੇ ਪੜਾ ਕੇ ਆਏ ਮੜਾ ਮੜਾ ਉਰੀ ਆਉ ਬਹੁਤ ਵਧੀਆ ਮੌਕੇ ਤੇ ਆ ਗਏ ਤੁਸੀਂ ਕੀ ਪੜਾਈ ਉਰੇ ਹੋ ਕਿੰਨੇ ਕਿਹੜੀ ਕਿਹੜੀ ਪੜਾਈ ਕੀਤੀ ਤੁਸੀਂ 6-7 ਬੱਚੇ ਹਾਂ ਪ੍ਰਾਇਮਰੀ ਦੇ ਬੱਚੇ ਇਹ ਗਾਉਂ ਕੀ ਇਹ ਦੇਖੋ ਇਹ ਦੇਖੋ ਕੀ ਨਾਮ ਕਾ ਸੁਮੇ ਸੁਮਿੰਨਾਥ ਸੁਮਿੰਨਾਥ ਇਹ ਦੇ ਕੋਈਏ ਆ ਕੰਮੀ ਸਾਈਕਲ ਤੇ ਜਾ ਕੇ ਬੱਚਿਆਂ ਨੂੰ ਪੜਾ ਕੇ ਆਇਆ ਮਿਹਨਤ ਕਰਦੇ ਆ ਤੇ ਆ ਵੀ ਇਹਨਾਂ ਦੇ ਬੱਚੇ ਆ ਪਾਲੇ ਹੋਏ ਆ ਜਿੰਨੇ ਆ ਮੱਕੀਆਂ ਨੇ ਸਾਰੀਆਂ ਤੇ ਵੀ ਇਹ ਪਾਸੇ ਪਹਿਲਾਂ ਦੱਸਿਆ ਮੈਂ ਕਾਫੀ ਵਾਰ ਉਹਨਾਂ ਨੇ ਜੋਬ ਵਾਸਤੇ ਅਪਲਾਈ ਕੀਤਾ ਚਾਹੇ ਫੇਰ ਵੀ ਖੁਸ਼ ਨੇ ਆਨੰਦ ਚ ਆ ਫਕੀਰਾਂ ਵਾਲੀ ਜ਼ਿੰਦਗੀ ਜਿਉਂਦੇ ਆ ਜ਼ਿੰਦਗੀ ਵਸਪਹੀ ਹੈ ਕਿਆ ਹੈ ਫਕੀਰ ਅੱਜ ਹੈ ਕੱਲ ਕੋਈ ਠਿਕਾਣਾ ਨਹੀਂ ਹੈ ਹਾਂ ਫਕੀਰਾਂ ਵਾਲੀ ਜ਼ਿੰਦਗੀ ਹੈ ਪੂਰਾ ਰਾਜਾ ਹੋ ਤਾਂ ਵੀ ਉਸਕੋ ਜਾਣਾ ਹੈ ਇੱਕ ਰੈਂਚ ਵੀ ਕੋ ਜਾਣਾ ਹੀ ਹੈ ਹਾਂ ਅਬ ਇਹ ਸੂਬਾ ਸੇ ਸ਼ਾਮ ਤੱਕ ਜੀਵਨ ਬੀਤ ਜਾਂਦਾ ਸ਼ਾਮ ਨੂੰ ਰੋਟੀ ਸਰੀਰ ਢਕਣੇ ਲਈ ਕਪੜਾ ਮਿਲ ਜੇ ਇਹ ਸਭ ਤੋਂ ਬੜੀ ਚੀਜ਼ ਵਾਹ ਇੱਥੇ ਯੂਪੀ ਚ ਕਿੰਨੀ ਗੱਡੀਆਂ ਨੇ ਗੁਰਦਵਾਰ ਕੱਲੀ ਪ्योर ਪੰਜਾਬੀ ਤੇ ਗੁਰਬਾਣੀ ਹੈ ਨਾ ਤੇ ਮਤਲਬ ਕੋਈ ਇੱਥੇ ਨਹੀਂ ਜੇ ਦੋ ਬੰਦੇ ਇੱਥੇ ਆ ਕੇ ਕਹਿਣ ਵੀ ਵਿਊ ਦੇ ਚੱਕਰ ਚ ਵੀਡੀਓ ਬਣਾਉਣ ਦੇ ਚੱਕਰ ਚ ਵੀ ਸਾਡੀ ਯੂਪੀ ਦੇ ਵਿੱਚ ਇਤਰਾਈ ਏਰੀਏ ਦੇ ਵਿੱਚ ਜਾਂ ਕਿਹੜਾ ਦਿਹਾਤ ਏਰੀਆ ਵੀ ਕਹਿੰਦੇ ਇਹਨੂੰ ਵੀ ਦਿਹਾਤ ਏਰੀਏ ਦੇ ਵਿੱਚ ਤੁਸੀਂ ਇੱਥੇ ਜੀਏ ਮਤਲਬ ਚਲੋ ਟਰੰਪ ਨੇ ਟਰੰਪ ਨੇ ਕਿਹਾ ਸੀ ਨਾ ਵੀ ਦੁਨੀਆ 'ਚ ਸਿੱਖ ਹੋਣਾ ਚਾਹੀਦਾ ਜੇ ਸਿੱਖ ਹੋਊਗਾ ਉਹ ਦਾ ਗੁਰੂ ਘਰ ਬਣਾਊਗਾ ਜੇ ਗੁਰੂ ਘਰ ਬਣੂਗਾ ਸਾਡਾ ਆਹ ਦੇਖੋ ਇਹ ਲੋਕ ਵੀ ਕਹਿੰਦੇ ਜਦੋਂ ਬਾਬਾ ਬੋਲਦਾ ਹੈ ਸਵੇਰ ਆ ਮਾਰ ਜਾਤੇ ਉੱਠ ਜਾਂਦੇ ਆ ਚੱਲ ਜਾਂਦੇ ਇਸ ਕਰਕੇ ਵੀ ਆ ਪਰ ਤੇ ਐਸੇ ਐਸੇ ਟਹਿਰਾਣਾ ਹਾਂ ਤਾਂ ਹੈ ਮਾਂ ਮਾ ਕੇ ਸੇਹ ਜਾਂ ਤਾਂ ਹੈ ਕੋ ਬੱਕਰੀ ਕਿਸ ਮੈਲ ਨਹੀਂ ਆਤੀ ਉਸ ਕੋ ਨਹੀਂ ਬੱਕਰੀ ਖਤ ਗਿਆ ਬੋਤਨਾ ਸੱਪ ਰੱਖਣ ਗਿਆ 12 ਵਜੇ 1 ਵਜੇ ਜਗਾ ਰਹਿੰਦੇ ਉੱਛੇ ਹੋ ਗਾ ਆਪਣੇ ਨੇ ਸਹੀ ਸਰਕਾਰ ਨਹੀਂ ਬਣਾਦੀ ਕੋਈ ਮਾਈਕਰੋ ਨਮੀਲਾ ਕਨੋਨ ਨਹੀਂ ਨਾ ਨਹੀਂ ਸਟਾਈ ਕੋਈ ਸਦੀ ਦਾ ਪਿੰਡ ਵੀ ਸੇਮ ਪਿੰਡ ਚ ਇਧੂ ਵੀ ਜ਼ਿਆਦਾ ਗਰੀਬੀ ਹੈ ਇਹ ਤਾਂ ਇਹ ਤਾਂ ਇਹ ਠੀਕ ਹੈ ਅੰਦਲਜੀਤ ਕਿਉਂ ਹੋ ਰਿਹਾ ਇਹ ਇਥੋਂ ਦਾ ਬਸਨੀਕ ਹੈ ਮੈਂ ਜਾ ਕੇ ਆਇਆ ਪਿੰਡ ਚ ਤਿੰਨ ਪਿੰਡਾਂ ਜਾ ਕੇ ਇਧੂ ਵੀ ਜ਼ਿਆਦਾ ਇਹ ਤਾਂ ਬਹੁਤ ਸੇਪ ਜਿ ਸਾਫ ਰਹ ਰਹੇ ਆ ਸਾਰਾ ਸਾਰਾ ਸਾਲ ਹੋ ਗਿਆ 15 16 ਸਾਲ ਵੇਲਾ ਛਪਰਾ ਚ 16 ਸਾਲ ਇੱਥੇ ਹੋ ਗਏ ਜਦੋਂ ਬਾਰਸ਼ ਆਤੀ ਹੈ ਜਦ ਬਪਾ ਮਾਣਾ ਬਪੂ ਜੀ ਬਾਬੀ ਜੀ ਬਪਾ ਮਾਣਾ ਆਪਾ ਪੂਜੀ ਨੇ ਉਹ ਮਾਮਾ ਜੀ ਕੋ ਬਿਠਾਇਆ ਥਾ ਨਾ ਦੋਸਤੀ ਦੀ ਫਰੈਂਡ ਜੋ ਮੇਰੇ ਕਜ਼ਨ ਰਿਸ਼ਤੇਦਾਰ ਨੇ ਮੇਰੇ ਰਿਸ਼ਤੇਦਾਰ ਨੇ ਜੋ ਮੇਰੇ ਮਤਲਬ ਨਨਸੌਰੇ ਨਾਨਾ ਜੀ ਮਾਮਾ ਜੀ ਹੋਰੇ ਤੇ ਉਹਨਾਂ ਨੇ ਚਲੋ ਮਤਲਬ ਇਥੇ ਨਵੀਂ ਬਿਠਾ ਲਿਆ ਇਹਨਾਂ ਨੂੰ ਇਹ ਇਕੱਲੇ ਨਹੀਂ ਦਾਸਤਾਨੀ ਪਿੰਡ ਦੀ ਪਿੰਡ ਵੀ ਸੇਮ ਪਿੰਡ ਚ ਇਤੋਂ ਵੀ ਜਿਆਦਾ ਗਰੀਬੀ ਹੈ ਇਹ ਤਾਂ ਇਹ ਤਾਂ ਠੀਕ ਹੈ ਅਰ ਦਲਜੀਤ ਕਿਉਂ ਹੋ ਰਿਹਾ ਇਹ ਇਥੋਂ ਦਾ ਬਸਨੀਕ ਹੈ ਮੈਂ ਜਾ ਕੇ ਆਇਆ ਪਿੰਡ ਚ ਤਿੰਨ ਪਿੰਡਾਂ ਜਾ ਕੇ ਇਤੋਂ ਵੀ ਜਿਆਦਾ ਇਹ ਤਾਂ ਬਹੁਤ ਸੇਪ ਤੇ ਸਾਫ ਰਹ ਰਹੇ ਹੈ ਇਿੱਦੂ ਵੀ ਜਾਦੇ ਮਤਲਬ ਹੈਗਾਗਾ ਮਤਲਬ ਤੇ ਅੱਛਾ ਫਿਰ ਇੱਥੇ ਲੈਟਰ ਨਹੀਂ ਕੀ ਹੈ ਟਾਇਲਟ ਨਹੀਂ ਬਣਾਈ ਸਰਕਾਰ ਨਹੀਂ ਬਣਾਦੀ ਟਾਇਲਟ ਨਹੀਂ ਕੋਈ ਨਹੀਂ ਕੋਈ ਨਿਸਤਾਈ ਕੋਈ ਨਹੀਂ ਨਾ ਕੋਈ ਰਾਸਨ ਮਿਲਦਾ ਹੈ ਤੁਹਾਨੂੰ ਹਰ ਰਾਸਨ ਮਿਲਦਾ ਹੈ ਮਿਲਦਾ ਹੈ ਕਿੰਨਾ ਮਿਲਿਆ ਲਾਪਰਸ ਕਿਲੋਮੀਟਰ ਤੋਂ ਦੇਦਲਾ ਮਾਜ ਕੋ ਖਾਇਲ ਹਾਂ ਤੇ ਜੇ ਬਾਰਸ਼ ਹੁੰਦੀ ਹੈ ਕੰਟੀਨਿਊ ਮਤਲਬ ਕਾਫੀ ਦੇ ਨਾ ਫਿਰ ਇਹ ਪਿੱਛੇ ਦਾ ਮੁੱਦਾ ਨਹੀਂ ਚੱਕ जब बाढ़ आती है पानी ना है। पानी कभी ना। कोई शेर है शेर का शेर है कभी शेर है? तो ऐसे ऐसे है। आता है। अच्छा शेर आता है? वो बकरी की नहीं आती उसको। बकरी खतिया एक बजे ज्यादा रहेंगे बकरी इतने दिन में टहर लेना खिला पिलानी कभी भी आपकी बकरी का नुकसान तो नहीं किया नहीं

ਵੱਛੜਾ ਮਾਰ ਕੇ ਇੱਕ ਘਲੇ ਕੇ ਜੇ ਤੀ ਕਭੀ ਕੋਈ ਹੋਰ ਜਾਨਵਰ ਸੱਪ ਨਯੋਲਾ ਉ ਤਹਮੇਂ ਸੇ ਨਿਕਲ ਲਾ ਰਹਾ ਆਤਾ ਹੈ ਕੁਛ ਨਹੀਂ ਕਹਤਾ ਹੈ ਉਹ ਦਲਿਤ ਵੇ ਐਸਾ ਪੁੱਛੋ ਉਹ ਕਾਲਾ ਕਾਲਾ ਨਾਕ ਕਿਉਂ ਦੇਖੋ ਨਾ ਬਹੁਤ ਢੇਕਰ ਰਹੇ ਆ ਜਬ ਬਿਟਰੇ ਤੇ ਇਤਨਾ ਭਾਰੀ ਇਤਨਾ ਮੋਟਾ ਰਹੀਆ ਸਭ ਡਰ ਡਰ ਭਾਗ ਜਾ ਤਾਂ ਹੀ ਮੈਂ ਕਹਿਣਾ ਉਹਨਾਂ ਵੀ ਫਰਾਕ ਦਲੀ ਰੱਖਣੀ ਚਾਹੀਦੀ ਠੀਕ ਹੈ ਪੰਜਾਬ ਆਪਣੀ ਪੰਜਾਬ ਦੀ ਧਰਤੀ ਪੰਜਾਬ ਦੀ ਬੋਲੀ ਤਾਂ ਦਾ ਸੱਭਿਆਚਾਰ ਆਪਦਾ ਕਲਚਰ ਸਾਹਮੋ ਸਾਹਮਣਾ ਚਾਹੀਦਾ ਪਰ ਆ ਸੂਬਿਆਂ ਦੇ ਵਿੱਚ ਆ ਕੇ ਆਪਾਂ ਮਾਲਕ ਬਣੇ ਬੈਠੇ ਆਂ ਹਰ ਇੱਕ ਚੀਜ਼ ਦਾ ਚਲੋ ਗੁਰੂ ਜੀ ਨੂੰ ਠਿੱਕੀ ਕਿ ਦਿੱਤੀ ਕਿਰਤ ਕਰਦੇ ਆਂ ਪਰ ਵੇਖੀਏ ਕਿਤਨਾ ਕਿਤੇ ਆਪਣੇ ਕੋਲ ਤਾਂ 100-100 ਕਿੱਲਾਂ ਦੀ 200 ਕਿੱਲਾਂ ਤੇ 300 ਕਿੱਲੇ ਫਾਰਮ ਹੈ ਇਹ ਧਰਤੀ ਤੇ ਇਹ ਬਾਰੇ ਤੁਹਾਨੂੰ ਬਸ ਨਹੀਂ ਕਿ ਇੱਥੇ ਲੋਕਲ ਲੋਕ ਆਪਣੇ ਨਾਲ ਕੰਮ ਕਰ ਰਹੇ ਐ ਮਿਹਨਤ ਕਰ ਰਹੇ ਐ ਸਭ ਕਰ ਰਹੇ ਐ ਇਹ ਕੋਈ ਜੈਲਸੀ ਨਹੀਂ ਨੂੰ ਮੇਰੇ ਕੋਈ ਗਿਲਾ ਨਹੀਂ ਕੋਈ ਸ਼ਿਕਵਾ ਨਹੀਂ ਵੀ ਸਾਡੀ ਧਰਤੀ ਸਾਡੀ ਜ਼ਮੀਨ ਹੈ ਮਿਹਨਤ ਕਰਦਾ ਹੈ 4 ਵਜੇ ਭੋਰ ਮੇਂ ਜਦ ਬਾਬਾ ਬੋਲਨੇ ਲੱਗਿਆ ਸਭ ਹਮ ਉੱਠ ਖੜਾ ਜਾਂ ਬਾਬਾ ਬੋਲਦਾ ਐ ਦੇਖੋ ਜਿੱਥੇ ਸਪੀਕਰ ਤਾਂ ਕੀ ਤਹੀਂ ਕਿਹਾ ਸੀ ਨਾ ਰੰਪਨ ਰੰਪੜ ਨੇ ਕਿਹਾ ਸੀ ਨਾ ਵੀ ਦੁਨੀਆ ਚ ਸਿੱਖ ਹੋਣਾ ਚਾਹੀਦਾ ਜੇ ਸਿੱਖ ਹੋਊਗਾ ਉਹਦਾ ਗੁਰੂ ਘਰ ਬਣਾਊਗਾ ਜੇ ਗੁਰੂ ਘਰ ਨੂੰ ਗੁਰਸਾਹ ਆਹ ਦੇਖੋ ਇਹ ਲੋਕ ਵੀ ਜਦ ਬਾਬਾ ਬੋਲਦਾ ਐ ਸਵੇਰ ਆ ਮਾਰ ਜਾਂਦੇ ਉੱਠ ਜਾਂਦੇ ਐ ਚੱਲਿਆ ਇਸ ਕਰਕੇ ਵੀ ਆਪਣਾ ਗੁਰੂ ਦਾਸ ਦਾ ਸਿਧਾਂਤ ਬਹੁਤ ਵੱਡਾ ਹੈ। ਕਾਫੀ ਵਾਰ ਕਿਹਾ ਬਾਬੇ ਨਾਨਕ ਦਾ ਵੀ ਰਿਆਂ ਲੰਗਰ ਦਾ ਸਿਧਾਂਤ ਹੁੰਦਾਗਾ ਚਾਹੇ ਨਵੀਂ ਕੌਮ ਹੈ, ਛੋਟੀ ਕੌਮ ਹੈ, 2% ਹੈ ਪਰ ਦੁਨੀਆ ਦੇ ਵਿੱਚ ਮਹਾਰਾਜ ਦੀ ਕਲਾ ਵਰਤਦੀ ਹੈ। ਇਹ ਆਪਣੀ ਗੱਲਬਾਤ ਹੈ। ਨਾ ਪਤਾ ਸੁਖਰਾਨਾ ਕਰਦਾ ਹਾਂ ਤਾਂ ਕੀ ਕਰੀਏ? ਹਾਂ ਠੀਕ ਹੈ ਸੁਧਾਰ ਕਰੋ। ਪਰ ਆਪਾਂ ਜਦੋਂ ਕਿਤੇ ਕਹਿੰਦਾ ਵੀ ਇੱਥੇ ਹਿੰਦੀ ਹੈ ਜੀ, ਇਹ ਹੈ ਬੋਹ ਹੈ ਤਾਂ ਮੈਂ ਵੇਖ ਕੇ ਆਇਆਗਾ। ਬਾਬਾ ਜੀ ਦੇ ਬਾਬਾ ਕਨੇਲਾ ਘਟ ਆਉਂਦੀ ਅਕੈਡਮੀਆਂ ਨੇ ਹਾਂ। ਤੇ ਹੋਰ ਆਪਣੇ ਬੜੂ ਸਾਹਿਬਾਂ ਦੇ ਅਕੈਡਮੀਆਂ ਨੇ ਇੱਥੇ ਯੂਪੀ ਚ ਕਿੰਨੀਆਂ ਅਕੈਡਮੀਆਂ ਨੇ ਗੁਰਦਵਾਰੇ ਕੱਲੀ ਪ्योर ਪੰਜਾਬੀ ਤੇ ਗੁਰਬਾਣੀ ਹੈ ਨਾ ਤੇ ਮਤਲਬ ਕੋਈ ਇੱਥੇ ਨਹੀਂ ਜੇ ਦੋ ਬੰਦੇ ਇੱਥੇ ਆ ਕੇ ਕਹਿਣ ਵੀ ਵਿਊ ਦੇ ਚੱਕਰ ਚ ਵੀਡੀਓ ਬਣਾਉਣ ਦੇ ਚੱਕਰ ਚ ਵੀ ਸਾਡੀ ਯੂਪੀ ਦੇ ਵਿੱਚ ਇਹ ਤਰਾਈ ਏਰੀਏ ਦੇ ਵਿੱਚ ਜਾਂ ਕਿਹੜਾ ਦਿਹਾਤ ਏਰੀਆ ਵੀ ਕਹਿੰਦੇ ਇਹਨੂੰ ਵੀ ਦਿਹਾਤ ਏਰੀਏ ਦੇ ਵਿੱਚ ਤੁਸੀਂ ਇੱਥੇ ਜੀਏ ਮਤਲਬ ਚਲੋ ਆਪਾਂ ਸਾਰਿਆਂ ਨੂੰ ਕਾਫੀ ਸੋਚਣਾ ਚਾਹੀਦਾ ਕਿੱਲਾ ਇਹ ਨਹੀਂ ਵੀ ਆਪਾਂ ਕੱਲੇ ਪੰਜਾਬ ਚ ਬੈਠੇ ਆਪਣੇ ਬਾਰੇ ਸੋਚੋ ਜੋ ਦੁਨੀਆ ਚ ਸਿੱਖ ਬੈਠਾ ਸਾਹੇ ਸੈਂਸਾ ਕਿਹਾ ਗੁਰੂ ਸਾਹਿਬ ਨੇ ਸਿੱਕਾ ਨੂੰ ਸਾਹੇ ਸੈਂਸਾ ਇੱਕ ਦਾ ਸੈਂਸਾ ਹੁੰਦਾ ਜੋ ਸੈਂਸਾ ਹੁੰਦਾ ਉਹਦੀ ਲਿਪੀ ਹੁੰਦੀ ਆਪਦੀ ਬੋਲੀ ਹੁੰਦੀ ਹੈ ਆਪਦਾ ਏਰੀਆ ਹੁੰਦਾ ਆਪਦਾ ਦੇਸ਼ ਹੁੰਦਾ ਆਪਦਾ ਰਾਜ ਹੁੰਦਾ ਉਹਦਾ ਝੰਡਾ ਹੁੰਦਾ ਜੋ ਸਾਹੇ ਸੈਂਸਾ ਉਹ ਦੁਨੀਆ ਦਾ ਰਾਜ ਉਹ ਸਾਰਾ ਆਏ ਆਗੇ ਜੀ ਮਾਸਟਰ ਜੀ ਆਮਣ ਪ੍ਰੋਮਿਸ ਕੀਤਾ ਤਾਂ ਨਾ ਜੀ ਟਿਊਸ਼ਨ ਲਾ ਕੇ ਆਏ ਹੋ ਕਿੰਨੇ ਬੱਚੇ ਪੜਾ ਕੇ ਆਏ ਮੜਾ ਮੜਾ ਉਰੀ ਆ ਉਹ ਬਹੁਤ ਵਧੀਆ ਮੌਕੇ ਤੇ ਆ ਗਏ ਤੁਸੀਂ ਕੀ ਪੜਾਈ ਉਰੇ ਹੋ ਕਿੰਨੇ ਕਿਹੜੀ ਕਿਹੜੀ ਪੜਾਈ ਕੀਤੀ ਉਸਨੇ 6-7 ਦੇ ਬੱਚੇ ਹਾਂ ਪ੍ਰਾਇਮਰੀ ਦੇ ਬੱਚੇ ਇਹ ਆ گاਉਂ ਕੀ ਇਹ ਦੇਖੋ ਇਹ ਦੇਖੋ ਕਿਹਨਾ ਆਪਕਾ ਉਸਨਾਂ ਸੋਮੀ ਸੁਮਿੰਨਾਥ ਸੁਮਿੰਨਾਥ ਇਹ ਦੇਖੋ ਇਹ ਦੇਖੋ ਮੈਂ ਸਾਈਕਲ ਤੇ ਜਾ ਕੇ ਬੱਚਿਆਂ ਨੂੰ ਪੜਾ ਕੇ ਆਇਆ ਮਿਹਨਤ ਕਰਦੇ ਆ ਤੇ ਆ ਵੀ ਇਹਨਾਂ ਦੇ ਬੱਚੇ ਆ ਪਾਲੇ ਹੋਏ ਆ ਜਿੰਨੇ ਆ ਬੱਕੀਆਂ ਨੇ ਸਾਰੀਆਂ ਤੇ ਵੀ ਇਹ ਪਾਸੇ ਪਹਿਲਾਂ ਦੱਸਿਆ ਮੈਂ ਆਪ ਵੀ ਬਾਹਰ ਨੂੰ ਨੇ ਜੋਬ ਵਾਸਤੇ ਅਪਲਾਈ ਕੀਤਾ ਚਾਹਨਾ ਫੇਰ ਵੀ ਖੁਸ਼ ਨੇ ਆਨੰਦ ਚ ਹੈ फकीर वाली जिंदगी हाँ, जीवन जिंदगी बस वही है क्या है हाँ, आज है कल कोई ठिकाना नहीं है हाँ, फकीर जिंदगी है अब पूरा राजा हो तो भी उसको जाना है रंच भी को जाना ही है हाँ, अभी सुबह से सा शाम तक जीवन बीत जाता है शाम को रोटी शरीर ढकने के लिए कपड़ा मिल जाए यही सबसे बड़ी चीज अभी न किसी के हाथ में पसारे के लिए कोई परेशानी नहीं अभी भी हम लोग तभी खुशहाल वही जिंदगी है वो मैं क्या फकीर वाली जिंदगी है ਜਦੋਂ ਬਹੁਤ ਅੱਛਾ ਬਹੁਤ ਵਧੀਆ ਲੱਗਿਆ ਠੀਕ ਹੈ ਜੀ ਓਕੇ ਬੇਕੇ ਬੱਚਨ ਸਰ ਲੈ ਕੇ ਆ ਜੀ ਮੈਂ ਕੱਲ ਮੈਂ ਕਿਹਾ ਸੀ ਨਾ ਜੀ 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 ਬਹੁਤ ਪਾਖਿਆ ਆਪਣੇ ਸੁਸਮੇ ਤੋਂ ਮੰਨ ਸਦਸਨ ਜੀ ਹਾਂ ਇਹ ਬਹੁਤ ਵਧੀਆ ਹੈ ਮੈਂ ਕਿਹਾ ਸੀ ਨਾ ਜੁਗੜਾ ਆਪਣੇ ਚਾਹ ਰਿੱਤੀ ਸੀ ਉਹਨੂੰ ਕਹਿੰਦੇ ਤੁੰਗਣ ਉੱਥੇ ਆ ਜਾ ਤੁੰਗਣ ਨੂੰ ਪੁੱਛਿਆ ਮੈਨਰੇ ਤੇ